ਮਾਂ ਸ਼ੀਤਲ ਕੌਰ ਤੇ ਬਾਪ ਨਿਰਮਲ ਸਿੰਘ। ਪਰ ਜਦੋਂ ਲੜ ਪੈਂਦੇ ਤਾਂ ਨਾਵਾਂ ਵਿਚਲੀ ਸ਼ੀਤਲਤਾ ਤੇ ਨਿਰਾਲਾਪਣ ਕਿਧਰੇ ਖੰਭ ਲਾ ਕੇ ਉੱਡ ਜਾਇਆ ਕਰਦਾ। ਨਿੱਕੀ ਗੱਲ ਤੋਂ ਸ਼ੁਰੂ ਹੋਈ ਲੜਾਈ ਕਿੰਨੀ ਦੂਰ ਤੱਕ ਅੱਪੜ ਜਾਇਆ ਕਰਦੀ। ਕਲੇਸ਼ ਦੀ ਵਜ੍ਹਾ ਕਦੇ ਖਰਚਾ ਬਣਦਾ, ਕਦੀ ਕਿਸੇ ਵੱਲੋਂ ਆਖੀ ਗੱਲ ਤੇ ਕਦੀ ਚਾਚਿਆਂ-ਤਾਇਆਂ ਵੱਲੋਂ ਕੀਤਾ ਗਿਆ ਕੋਈ ਧੋਖਾ। ਕਦੀ-ਕਦੀ ਡੈਡੀ ਸ਼ਰਾਬ ਪੀ ਕੇ ਆਣ ਵੜਦਾ ਤਾਂ ਮਿਲੇ ਘੱਟ ਦਾਜ ਨੂੰ ਲੈ ਕੇ ਮੇਰੇ ਨਾਨਕਿਆਂ ਨੂੰ ਬੁਰਾ-ਭਲਾ ਆਖਣਾ ਸ਼ੁਰੂ ਕਰ ਦਿੰਦਾ। ਮਾਂ ਖਿਝਦੀ, ਪ੍ਰਤੀਕਰਮ ਵਜੋਂ ਫੇਰ ਉਸਦਾ ਗੁੱਸਾ ਆਪਣੇ ਸਹੁਰਿਆਂ 'ਤੇ ਨਿਕਲਦਾ। ਮਾਂ ਵਿੱਚ ਹੀਨ ਭਾਵਨਾ ਵੀ ਬਹੁਤ ਜ਼ਿਆਦਾ ਸੀ। ਹਮੇਸ਼ਾ ਰੱਬ ਨੂੰ ਉਲਾਂਭੇ, ਗਿਲੇ-ਸ਼ਿਕਵੇ, ਆਹ ਨਹੀਂ ਮਿਲਿਆ, ਉਹ ਨਹੀਂ ਦਿੱਤਾ, ਇੱਦਾਂ ਨਹੀਂ ਹੋਇਆ, ਉੱਦਾਂ ਨਹੀਂ ਵਾਪਰਿਆ, ਫਲਾਣਾ ਸਾਥੋਂ ਅੱਗੇ ਲੰਘ ਗਿਆ। ਕਈ ਵਾਰ ਉਸਦੀ ਆਖੀ ਕਿਸੇ ਗੱਲ ਤੋਂ ਤੈਸ਼ ਵਿੱਚ ਆ ਕੇ ਡੈਡੀ ਆਪਣੇ ਭਰਾਵਾਂ ਨਾਲ ਜਾ ਲੜਦਾ। ਇੰਜ ਸਾਡੇ ਘਰ ਵਿੱਚ ਹਮੇਸ਼ਾ ਹੀ ਕੁਝ ਨਾ ਕੁਝ ਅਣਸੁਖਾਵਾਂ ਵਾਪਰਦਾ ਹੀ ਰਹਿੰਦਾ। ਫਿਰ ਮੈਂ 15 ਕੁ ਸਾਲ ਦੀ ਹੋਈ, ਆਲੇ-ਦੁਆਲੇ ਦੀ ਥੋੜ੍ਹੀ ਬਹੁਤ ਸਮਝ ਆਉਣੀ ਸ਼ੁਰੂ ਹੋ ਗਈ। ਕੁਝ ਲੋਕ ਜੋ ਹਮੇਸ਼ਾ ਸਾਡੇ ਘਰ ਵਿੱਚ ਲੜਾਈ ਝਗੜੇ ਦੀ ਵਜ੍ਹਾ ਬਣਿਆ ਕਰਦੇ, ਮੈਨੂੰ ਬਿਲਕੁਲ ਵੀ ਚੰਗੇ ਨਾ ਲੱਗਦੇ। ਮੈਨੂੰ ਹਰੇਕ ਨਾਲ ਨਫ਼ਰਤ ਜਿਹੀ ਹੋ ਗਈ। ਦੁਨੀਆ ਦਾ ਹਰ ਬੰਦਾ ਫਰੇਬੀ ਤੇ ਧੋਖੇਬਾਜ਼ ਲੱਗਦਾ। ਮੈਂ ਦਿਲ ਦੀ ਗੱਲ ਆਪਣੀ ਮਾਂ ਨੂੰ ਦੱਸਦੀ, ਪਰ ਉਸਨੂੰ ਸ਼ਾਇਦ ਮੇਰੀ ਗੱਲ ਨਾਲੋਂ ਆਪਸੀ ਲੜਾਈ ਵੱਲ ਧਿਆਨ ਦੇਣਾ ਜ਼ਿਆਦਾ ਬਿਹਤਰ ਲੱਗਦਾ। ਕਈ ਵਾਰ ਮਨ ਵਿੱਚ ਆਉਂਦਾ, ਮੈਂ ਵਿਆਹ ਹੀ ਨਹੀਂ ਕਰਾਉਣਾ, ਗ੍ਰਹਿਸਥ ਜੀਵਨ ਪਵਾੜੇ ਦੀ ਜੜ੍ਹ। ਕਦੀ ਸੋਚਦੀ, ਇਹਨਾਂ ਦੋਵਾਂ ਦੇ ਸੁਭਾਅ ਆਪਣੇ ਨਾਵਾਂ ਨਾਲੋਂ ਕਿੰਨੇ ਵੱਖਰੇ ਨੇ। ਸਹੇਲੀਆਂ ਨਾਲ ਦੁੱਖ-ਸੁੱਖ ਫਰੋਲਦੀ। ਇੱਥੇ ਵੀ ਜ਼ਿਆਦਾਤਰ ਤਰਸ ਹਮਦਰਦੀ ਦੀ ਪਰਤ ਹੇਠਾਂ ਹਮੇਸ਼ਾ ਤੱਕਦੀ ਇੱਕ ਫਰੇਬੀ ਮਾਨਸਿਕਤਾ ਹੀ ਦਿਸਦੀ। ਫਿਰ ਇੱਕ ਦਿਨ ਉਹ ਮੇਰੀ ਜ਼ਿੰਦਗੀ ਵਿੱਚ ਆ ਗਿਆ। ਕਿਸਮਤ ਅਤੇ ਨਾਵਾਂ ਦੇ ਬੇਜੋੜ ਸੁਮੇਲ ਬਾਰੇ ਬਣੀ ਮੇਰੀ ਧਾਰਨਾ ਝੂਠੀ ਜਿਹੀ ਪੈ ਗਈ। ਮੇਰੀ ਜ਼ਿੰਦਗੀ ਦਾ ਵਹਿਣ ਇੱਕ ਬਿਲਕੁਲ ਹੀ ਵੱਖਰੇ ਅੰਦਾਜ਼ ਵਿੱਚ ਵੱਖਰੀ ਹੀ ਦਿਸ਼ਾ ਵੱਲ ਨੂੰ ਵਹਿ ਤੁਰਿਆ। ਉਹ ਸਿਰਫ਼ ਨਾਮ ਦਾ ਹੀ ਸੁਖਚੈਨ ਸਿੰਘ ਨਹੀਂ ਸੀ, ਸਗੋਂ ਉਸਦੀ ਸੀਰਤ ਤੇ ਕਾਰ ਵਿਹਾਰ ਵਿੱਚੋਂ ਵੀ ਇੱਕ ਅਜੀਬ ਤਰ੍ਹਾਂ ਦੀ ਸ਼ੀਤਲਤਾ ਅਤੇ ਪਿਆਰ ਡੁੱਲ੍ਹ-ਡੁੱਲ੍ਹ ਕੇ ਪੈਂਦਾ ਹੀ ਰਹਿੰਦਾ। ਬਿਨਾਂ ਜਵਾਰ ਭਾਟੇ ਦੇ ਸਮੁੰਦਰ ਵਾਂਗੂ ਸ਼ਾਂਤ ਅਤੇ ਦੁੱਖਾਂ ਦੇ ਕਿੰਨੇ ਸਾਰੇ ਦਰਿਆ ਚੁੱਪਚਾਪ ਆਪਣੇ ਵਜੂਦ ਵਿੱਚ ਸਮੋ ਲੈਣ ਦੀ ਸਮਰੱਥਾ। ਸੋ ਦੋਸਤੋ, ਖੁਦ ਨਾਲ ਹੋ ਗਏ ਅਨੇਕਾਂ ਧੋਖਿਆਂ ਅਤੇ ਦੁਨਿਆਵੀ ਕਰਮ ਕਾਂਡਾਂ ਦੇ ਬੇਹੂਦਾ ਅਤੇ ਆਪ ਹੁਦਰੇ ਵਰਤਾਰਿਆਂ ਤੋਂ ਡਰ ਕੇ ਜ਼ਿੰਦਗੀ ਦੀਆਂ ਰਾਹਾਂ 'ਤੇ ਅਕਸਰ ਹੀ ਬੰਦ ਮਿਲ ਜਾਂਦੇ ਕਿੰਨੇ ਸਾਰੇ ਦਰਵਾਜ਼ਿਆਂ ਨੂੰ ਖੋਲ੍ਹਣ ਤੋਂ ਕਦੀ ਵੀ ਡਰੋ ਝਿਜਕੋ ਨਾ। ਹੋ ਸਕਦਾ ਕਿਸੇ ਤਰ੍ਹਾਂ ਹੀ ਕਿਸੇ ਬੰਦ ਪਏ ਦਰਵਾਜ਼ੇ ਮਗਰ ਖਲੋਤੇ ਕਿਸੇ ਸਾਫ਼ ਦਿਲ ਸੁਖਚੈਨ ਸਿੰਘ ਨੂੰ ਤੁਹਾਡੀ ਆਮਦ ਦਾ ਬੇਸਬਰੀ ਨਾਲ ਇੰਤਜ਼ਾਰ ਹੋਵੇ।